ਛੱਬੀ ਜੁਲਾਈ ਯਾਨੀ ਕਿ ਅੱਜ ਕੀਤਾ ਜਾਵੇਗਾ ਕਾਰਗਿਲ ਵਿਜੇ ਦਿਵਸ ਪ੍ਰੋਗਰਾਮ ਦਾ ਆਯੋਜਨ। ਪੱਚੀਵੀਂ ਵਰ੍ਹੇਗੰਢ ਦੇ ਮੌਕੇ ਸੈਨਿਕ ਭਲਾਈ ਵਿਭਾਗ ਦੇ ਵੱਲੋਂ ਕਾਰਗਿਲ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕੀਤਾ ਜਾਵੇਗਾ ਇਹ ਪ੍ਰੋਗਰਾਮ। ਕਾਰਗਿਲ ਯੁੱਧ ਦੇ ਵਿੱਚ ਸ਼ਹੀਦ ਹੋਏ ਸੌ ਤੋਂ ਵੱਧ ਪਰਿਵਾਰਕ ਮੈਂਬਰ ਲੈਣਗੇ ਹਿੱਸਾ, ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾਵੇਗਾ ਸਨਮਾਨ। ਕਾਰਗਿਲ ਵਿਜੇ ਦਿਵਸ ਦੇ ਮੌਕੇ ਉਸ ਦੀ ਪੱਚੀਵੀਂ ਵਰ੍ਹੇਗੰਢ ਤੇ ਸੈਨਿਕ ਭਲਾਈ ਵਿਭਾਗ ਵੱਲੋਂ ਕਾਰਗਿਲ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜੋ ਕਿ ਹੁਸ਼ਿਆਰਪੁਰ ਸਥਿਤ ਵਾਰ ਮੈਮੋਰੀਅਲ ਵਿਖੇ ਛੱਬੀ ਜੁਲਾਈ ਯਾਨੀ ਕਿ ਅੱਜ ਕੀਤਾ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੁਸ਼ਿਆਰਪੁਰ ਦੇ ਜ਼ਿਲ੍ਹਾ defence welfare officer wing commander Gurpreet Singh ਨੇ ਦੱਸਿਆ ਕਿ ਇਸ ਸਮਾਗਮ ਦੇ ਵਿੱਚ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ ਅਤੇ ਰੋਪੜ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਕਾਰਗਿਲ ਸ਼ਹੀਦਾਂ ਅਤੇ ਯੁੱਧ ਦੌਰਾਨ ਅਪੰਗਤਾ ਦਾ ਸ਼ਿਕਾਰ ਹੋਏ ਕਾਰਗਿਲ ਯੋਧੇ ਅਤੇ ਉਹਨਾਂ ਦੇ ਪਰਿਵਾਰਕ ਸੌ ਤੋਂ ਵੱਧ ਮੈਂਬਰ ਇਸ ਦੇ ਵਿੱਚ ਭਾਗ ਲੈਣਗੇ, ਜਿਨ੍ਹਾਂ ਨੂੰ ਸਰ ਪੰਜਾਬ ਸਰਕਾਰ ਦੇ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਇੱਕ ਫੋਟੋ ਪ੍ਰਦਰਸ਼ਨੀ ਵੀ ਲਗਾਈ ਜਾਵੇਗੀ, ਜਿਸ ਵਿੱਚ ਕਾਰਗਿਲ ਦੇ ਯੁੱਧ ਵਿੱਚ ਲਾਸਾਨੀ ਕੁਰਬਾਨੀਆਂ ਦੇਣ ਵਾਲੇ ਅਤੇ ਭਾਰਤੀ ਫੌਜ ਵੱਲੋਂ ਵਿਖਾਈ ਗਈ ਵੀਰਤਾ ਦੇ ਕਾਰਨਾਮਿਆਂ ਦੇ ਚਿੱਤਰ ਪ੍ਰਦਰਸ਼ਿਤ ਕੀਤੇ ਜਾਣਗੇ।
ਹਾਂਜੀ ਸਰ, ਆਪਣਾ ਪਹਿਲਾਂ ਸਰ ਨਾਮ ਦਾ ਸਰ ਦੱਸ ਦਿਓ, ਕਿਸ ਕਰਕੇ ਅੱਜ ਪ੍ਰੈਸ
ਅਮ ਮੈਂ ਵਿੰਗ ਕਮਾਂਡਰ ਗੁਰਪ੍ਰੀਤ ਸਿੰਘ ਰਿਟਾਇਰਡ, ਮੈਂ ਹੁਸ਼ਿਆਰਪੁਰ ਦਾ ਅ, ਜ਼ਿਲ੍ਹਾ ਸੈਨਿਕ ਭਲਾਈ ਅਫਸਰ ਹੈਗਾ ਤੇ ਛੱਬੀ ਤਰੀਕ ਨੂੰ, ਛੱਬੀ ਜੁਲਾਈ ਕੱਲ੍ਹ ਨੂੰ ਅ, ਕਾਰਗਿਲ ਵਿਜੇ ਦਿਵਸ ਦੇ ਪੱਚੀਵੀਂ ਵਰ੍ਹੇਗੰਢ ਹੈਗੀ ਹੈ ਤੇ ਅਸੀਂ ਜਿਹੜੇ ਅ, ਆਪਣੇ ਸੈਨਿਕ ਉਸ ਯੁੱਧ ਦੌਰਾਨ ਜਾਂ ਤਾਂ ਵੀਰਗਤੀ ਨੂੰ ਪ੍ਰਾਪਤ ਹੋਏ ਸੀਗੇ ਜਾਂ ਫਿਰ ਡਿਸੇਬਲ ਹੋ ਗਏ ਸੀਗੇ, ਅਸੀਂ ਉਹਨਾਂ ਦਾ ਮਾਣ ਵਧਾਉਣ ਲਈ ਇੱਕ ਪ੍ਰੋਗਰਾਮ ਕਰ ਰਹੇ ਹਾਂ। ਤੇ ਉਹ ਪ੍ਰੋਗਰਾਮ ਵਿੱਚ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਬੁਲਾ ਰਹੇ ਨੇ ਤੇ ਜਿਹੜੇ ਸੈਨਿਕ ਹੈਗੇ ਨੇ ਸਾਡੇ ਨਾਲ ਉਹਨਾਂ ਨੂੰ ਅਸੀਂ ਬੁਲਾ ਰਹੇ ਹਾਂ ਤੇ ਉਹਨਾਂ ਦਾ ਅਸੀਂ ਕੱਲ੍ਹ ਨੂੰ ਮਾਣ ਸਤਿਕਾਰ ਕਰਨਾ ਹੈ, ਉਹਨਾਂ ਨੂੰ ਚੈੱਕ ਦੇਣੇ ਨੇ, ਨਾਲੇ ਉਹਨਾਂ ਨੂੰ ਮੋਮੈਂਟੋ ਦੇਣਾ ਹੈ ਤੇ ਅਸੀਂ ਉਹਨਾਂ ਦਾ ਇੱਕ ਵਾਰ ਫਿਰ ਧੰਨਵਾਦ ਵੀ ਕਰਨਾ ਹੈ ਕਿ ਆਪ ਦੀ ਪਰਿਵਾਰ ਨੇ ਤੇ ਜਿਹੜੀ ਆਪ ਦੇ ਸੈਕਰੀਫਾਈਸ ਨੇ, ਜਿਹੜੇ ਬਲੀਦਾਨ ਨੇ, ਉਹਨਾਂ ਕਰਕੇ ਦੇਸ਼ ਕਿੰਨਾ ਮਜ਼ਬੂਤ ਹੋਇਆ ਤੇ ਅੱਜ ਅਸੀਂ ਜਿਹੜੀ ਅ, ਖੁੱਲ੍ਹੀ ਸਾਹ ਲੈ ਰਹੇ ਹਾਂ ਉਹ ਉਹਨਾਂ ਦੇ ਬਲੀਦਾਨਾਂ ਕਰਕੇ, ਉਹਨਾਂ ਯੋਧਿਆਂ ਦੇ ਬਲੀਦਾਨਾਂ ਕਰਕੇ ਤੇ ਉਹਨਾਂ ਦੇ ਪਰਿਵਾਰਾਂ ਦੇ ਬਲੀਦਾਨਾਂ ਕਰਕੇ ਹੀ ਅਸੀਂ ਇਹ ਖੁੱਲ੍ਹੀ ਸਾਹ ਅੱਜ ਲੈ ਰਹੇ ਹਾਂ। ਤੇ ਇਹ ਇੱਕ ਮੌਕਾ ਹੋਏਗਾ ਜਦੋਂ ਆਉਣ ਵਾਲੀ ਪੀੜ੍ਹੀ ਨੂੰ ਵੀ ਸੰਦੇਸ਼ ਦਿੱਤਾ ਜਾ ਸਕੇਗਾ ਕਿ ਜਿੱਥੇ ਉਹਨਾਂ ਨੂੰ ਅਸੀਂ ਦੱਸ ਸਕਾਂਗੇ ਕਿ ਦੇਖੋ ਸਾਡੇ ਇੰਨੇ ਸੂਰਵੀਰ ਯੋਧੇ ਹੋਏ ਨੇ ਤੇ ਜਿਨ੍ਹਾਂ ਦੀ ਇੰਨੀ ਵਧੀਆ ਟ੍ਰੈਡੀਸ਼ਨ ਰਿਹਾ ਹੈ ਤੇ ਇਹਨੂੰ ਅੱਗੇ ਵੀ ਕੰਟੀਨਿਊ ਕਰਨ ਦਾ ਅਸੀਂ ਉਹਨਾਂ ਨੂੰ ਮੋਟੀਵੇਟ ਕਰ ਸਕਾਂਗੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰ ਸਕਾਂਗੇ।
ਸਰ, ਜਿਹੜੀ ਇਹ ਪ੍ਰਦਰਸ਼ਨੀ ਹੈ ਕਿੱਥੇ ਲਗਾਈ ਹੈ?
ਇਹ ਪ੍ਰਦਰਸ਼ਨੀ ਹੈ ਜੀ, ਇਹ ਲਾਈ ਜਾਣੀ ਹੈਗੀ ਹੈ ਇੱਥੇ ਵਾਰ ਮੈਮੋਰੀਅਲ ਦੇ ਵਿੱਚ ਇੱਕ ਹਾਲ ਵੀ ਹੈਗਾ ਹੈ ਜਿੱਥੇ ਸਾਡੇ ਜਿੰਨੇ ਵੀ ਅ, ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿੰਨੇ ਵੀ ਅ, ਸੂਰਵੀਰ ਵੀਰਗਤੀ ਨੂੰ ਪ੍ਰਾਪਤ ਹੋਏ ਸੀਗੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ।
ਹਾਂਜੀ।
ਮਾਲਟਾ ਮਾਲਟਾ ਇੱਥੇ?
ਇੱਥੇ ਹੀ ਜੀ, ਇੱਥੇ ਹੀ।
ਇੱਥੇ ਹੀ ਹੈ?
ਹਾਂਜੀ, ਮੈਮੋਰੀਅਲ ਦੇ ਜਸਟ ਪਿੱਛੇ ਇੱਕ ਹਾਲ ਹੈ,
ਅੰਦਰ ਹੀ ਹੈ।
ਅੱਛਾ, ਓਕੇ, ਠੀਕ ਹੈ।
ਵੱਡਾ ਹਾਲ ਹੈ ਤੇ ਉਸੀ ਦੇ ਵਿੱਚ ਅਸੀਂ ਇਹ ਪ੍ਰਦਰਸ਼ਨੀ ਲਾ ਰਹੇ ਹਾਂ।
ਟਾਈਮਿੰਗ ਕੀ ਰਹੇਗੀ?
ਟਾਈਮਿੰਗ ਹੈਗਾ ਹੈ ਜੀ ਸਵੇਰੇ ਨੌ ਵਜੇ ਤੋਂ ਲੈ ਕੇ ਉਸ ਤੋਂ ਬਾਅਦ ਕੱਲ੍ਹ ਇਹ ਪੂਰਾ ਦਿਨ ਚੱਲੇਗੀ, ਕਰੀਬਨ ਸ਼ਾਮ ਨੂੰ ਪੰਜ ਵਜੇ ਤੱਕ।
ਹਾਂਜੀ, ਪੰਜ, ਸਾਢੇ ਪੰਜ।
ਪੰਜ, ਸਾਢੇ ਪੰਜ ਵਜੇ ਤੱਕ।
ਬਾਹਰ ਸੇ ਵੀ ਕੋਈ
ਜਿਹੜੇ ਅ, ਅਸੀਂ ਚੈੱਕ ਤੇ ਮੋਮੈਂਟੋ ਦੇਣੇ ਨੇ, ਉਹਦਾ ਜਿਹੜਾ ਪ੍ਰੋਗਰਾਮ ਹੈਗਾ, ਉਹਦੇ 'ਚ ਜਿਹੜੇ ਆਪਣੇ ਹੁਸ਼ਿਆਰਪੁਰ ਦੇ ਪੰਜਾਬ ਸਰਕਾਰ 'ਚ ਮੰਤਰੀ ਨੇ ਮਾਨਯੋਗ ਸ਼੍ਰੀ ਅ, ਬ੍ਰਹਮ ਸ਼ੰਕਰ ਜਿੰਪਾ ਜੀ, ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਹੈਗਾ ਤੇ ਸਾਡਾ ਅ, ਵਿਚਾਰ ਇਹ ਹੈ ਕਿ ਉਹਨਾਂ ਦੇ ਕਰ ਕਮਲੀ ਅਸੀਂ ਜਿਹੜੇ ਚੈੱਕਸ ਨੇ ਤੇ ਮੋਮੈਂਟੋ ਨੇ, ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਤੇ ਜਿਹੜੇ ਉਸ ਯੁੱਧ 'ਚ ਅ, ਅਪੰਗ ਹੋ ਗਏ ਸੀਗੇ, ਅੰਗਹੀਨ ਹੋ ਗਏ ਸੀਗੇ, ਉਹਨਾਂ ਨੂੰ ਪ੍ਰੋਗਰਾਮ ਦੇ ਅ, ਅੰਤ ਵਿੱਚ ਕਰੀਬਨ ਸਾਢੇ ਗਿਆਰਾਂ ਵਜੇ ਦੇ ਕਰੀਬ ਅ, ਮੰਤਰੀ ਜੀ ਦੇ ਕਰ ਕਮਲਾਂ ਤੋਂ ਉਹਨਾਂ ਨੂੰ ਇਹ ਦਿਵਾਉਣ ਦਾ ਪਲਾਨ ਹੈਗਾ।
ਅ, ਮੇਰਾ ਨਾਮ ਰਾਜੇਸ਼ ਬਾਲੀ ਹੈ, ਮੈਂ ਫੀਲਡ ਪਬਲਿਸਿਟੀ ਆਫੀਸਰ ਹੈਗਾ। ਸੂਚਨਾ ਪ੍ਰਸਾਰਣ ਮੰਤਰਾਲੇ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ ਸੈਂਟਰਲ ਬਿਊਰੋ ਆਫ ਕਮਿਊਨੀਕੇਸ਼ਨ, ਉਹਦਾ ਮੈਂ ਜਲੰਧਰ ਦਾ ਇੰਚਾਰਜ ਹਾਂ। ਔਰ ਜਿਸ ਤਰ੍ਹਾਂ ਤੁਹਾਨੂੰ ਵਿੰਗ ਕਮਾਂਡਰ ਗੁਰਪ੍ਰੀਤ ਸਿੰਘ ਜੀ ਨੇ ਦੱਸਿਆ ਸੀ, ਜੋ ਅਸੀਂ ਕੱਲ ਛੱਬੀ ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਮਨਾ ਰਹੇ ਹਾਂ, ਉਹਦੀ ਰਜਤ ਜਯੰਤੀ ਮਨਾ ਰਹੇ ਹਾਂ, ਸਿਲਵਰ ਜੁਬਲੀ। ਉਸ ਕੰਟੈਕਸਟ ਵਿੱਚ ਅਸੀਂ ਇੱਕ ਇੱਥੇ ਵਿਸ਼ੇਸ਼ ਪ੍ਰਦਰਸ਼ਨੀ ਲਗਾ ਰਹੇ ਹਾਂ, ਜੋ ਇੱਕ ਫੋਟੋ ਪ੍ਰਦਰਸ਼ਨੀ ਹੈ, ਜੋ ਕੱਲ ਪੂਰਾ ਦਿਨ ਚੱਲੇਗੀ, ਸਵੇਰੇ ਨੌਂ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ। ਇਹਦੇ ਵਿੱਚ ਜਿੰਨੇ ਵੀ ਸਾਡੀਆਂ ਕਾਰਗਿਲ ਦੇ ਵਿੱਚ ਜੰਗ ਦੇ ਵਿੱਚ ਸਾਡੇ ਵੀਰਾਂ ਨੇ, ਜੋ ਉੱਥੇ ਬਹਾਦਰਾਂ ਨੇ ਲੜਾਈਆਂ ਲੜੀਆਂ ਨੇ ਦੁਸ਼ਮਣਾਂ ਦੇ ਨਾਲ, ਉਹਨਾਂ ਨੂੰ ਦਰਸਾਇਆ ਗਿਆ ਹੈ। ਉਹਦੇ 'ਚ ਕਿਸ ਤਰ੍ਹਾਂ ਅਸੀਂ ਵਿਜੇ ਪ੍ਰਾਪਤ ਕੀਤੀ, ਕਿਸ ਤਰ੍ਹਾਂ ਸਾਡੇ ਸਾਰੇ ਉੱਥੇ ਕਨਵੋਏ ਗਏ, ਕਿਸ ਤਰ੍ਹਾਂ ਜੰਗ ਹੋਈ, ਉਹਨਾਂ ਦੀ ਬਹਾਦਰੀ ਨੂੰ ਦਰਸਾਉਂਦੀ ਇਹ ਜਿਹੜੀ ਪ੍ਰਦਰਸ਼ਨੀ ਹੈ, ਇਹ ਲਗਾਈ ਗਈ ਹੈ। ਔਰ ਇਹਦਾ ਮੰਤਵ ਜਿੱਥੇ ਉਹਨਾਂ ਵੀਰਾਂ ਨੂੰ ਸਨਮਾਨਿਤ ਕਰਨਾ ਹੈ, ਉਹਨਾਂ ਨੂੰ ਇੱਕ ਟ੍ਰਿਬਿਊਟ ਹੈਗੀ ਹੈ ਸਾਡੀ, ਉਸੇ ਤਰ੍ਹਾਂ ਅਸੀਂ ਇਹਦੇ ਥ- ਜਰੀਏ ਆਪਣੇ ਜਿਹੜੇ ਯੰਗਸਟਰਸ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਮੋਟੀਵੇਟ ਕਰਨਾ ਚਾਹੁੰਦੇ ਹਾਂ ਕਿ ਉਹ ਵੀ ਇਹਨੂੰ ਆ ਕੇ ਵੇਖਣ। ਅਸੀਂ ਤੁਹਾਡੇ ਮੀਡੀਆ ਦੇ ਥਰੂ ਉਹਨਾਂ ਨੂੰ ਜਾਂ- ਇਹ ਜਾਣਕਾਰੀ ਜ਼ਰੂਰ ਰਿਕੁਐਸਟ ਕਰਾਂਗੇ ਕਿ ਵੱਧ ਤੋਂ ਵੱਧ ਲੋਕੀ ਇੱਥੇ ਆਉਣ ਤੇ ਇਸ ਪ੍ਰਦਰਸ਼ਨੀ ਨੂੰ ਦੇਖਣ ਔਰ ਇਸ ਪ੍ਰੋਗਰਾਮ ਦੇ ਹਿੱਸਾ ਬਣਨ, ਕਿਉਂਕਿ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਕੋਈ ਛੋਟੀ ਗੱਲ ਨਹੀਂ ਹੈ। ਅਸੀਂ ਇਹ ਪ੍ਰੋਗਰਾਮ ਤਾਂ ਕਰੀਦਾ ਕਿ ਜਿਹੜਾ ਸਾਡੇ ਬਹਾਦਰ ਜਵਾਨਾਂ ਨੇ ਸਾਡੇ ਵਾਸਤੇ ਜੰਗ ਲੜੀ ਹੈ, ਜਿਸ ਕਰਕੇ ਅਸੀਂ ਇਸ ਵੇਲੇ ਬੈਠੇ ਹਾਂ ਤੁਹਾਡੇ ਸਾਹਮਣੇ, ਉਹਨਾਂ ਨੂੰ ਸਨਮਾਨਿਤ ਕਰਨਾ। ਸੋ ਇਸ ਪੂਰੇ ਪ੍ਰੋਗਰਾਮ ਵਿੱਚ ਜਿੱਥੇ ਵਿੰਗ ਕਮਾਂਡਰ ਗੁਰਪ੍ਰੀਤ ਸਿੰਘ ਜੀ ਵੱਲੋਂ ਸਾਰਾ ਜਿਹੜੇ ਮਾਰਟੀਅਰਸ ਹੈਗੇ, ਉਹਨਾਂ ਦੇ ਫੈਮਿਲੀਜ਼ ਹੈਗੀਆਂ ਨੇ, ਸੌ ਦੇ ਕਰੀਬ ਮੈਂਬਰਸ ਆ ਰਹੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਉੱਥੇ ਹੀ ਜਿਹੜੀ ਇਹ ਪ੍ਰਦਰਸ਼ਨੀ ਹੈ, ਇੱਕ ਤਰ੍ਹਾਂ ਦਾ ਐਡ ਆਨ ਹੋਏਗੀ, ਜਿੱਥੇ ਉਹ ਦੇਖ ਸਕਣਗੇ ਕਿਸ ਤਰ੍ਹਾਂ ਉਹਨਾਂ ਦੇ ਬੱਚਿਆਂ ਨੇ, ਵੀਰਾਂ ਨੇ, ਭਰਾਵਾਂ ਨੇ ਕਿਸ ਤਰ੍ਹਾਂ ਜੰਗ ਲੜੀ ਤੇ ਸਾਨੂੰ ਵਿਜੇ ਦਿਵਾਈ।